ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਵਿੱਚ ਬੀਤੇ ਦਿਨ ਸੜਕ ਹਾਦਸੇ ਤੇ ਇੱਕ ਵਾਰ ਫਿਰ ਤੋਂ ਪੰਜਾਬੀ ਟਰੱਕ ਡਰਾਈਵਰਾਂ, ਖਾਸ ਕਰਕੇ ਪੱਗ ਬੰਨਣ ਵਾਲੇ ਟਰੱਕ ਡਰਾਈਵਰਾਂ ਨੂੰ ਨਿਸ਼ਾਨੇ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਹਾਲੇ ਲੋਕ ਫਲੋਰੀਡਾ ਹਾਦਸੇ ਦੇ ਮੁਲਜ਼ਮ Harjinder Singh ਦੇ ਮਾਮਲੇ ਨੂੰ ਭੁੱਲੇ ਨਹੀਂ ਕਿ ਹੁਣ ਇੱਕ ਹੋਰ ਪੰਜਾਬੀ ਟਰੱਕ ਡਰਾਈਵਰ ਦੀ ਕਰਤੂਤ ਨੇ ਸਾਰੇ ਪੰਜਾਬੀ ਭਾਈਚਾਰੇ ਨੂੰ ਜਿੱਥੇ ਸ਼ਰਮਸਾਰ ਕੀਤਾ, ਉੱਥੇ ਹੀ ਇਲੀਗਲ ਅਮਰੀਕਾ ਵਿੱਚ ਆਏ ਪੰਜਾਬੀ ਨੌਜਵਾਨਾਂ ਦੇ ਵਿੱਚ ਕਾਨੂੰਨ ਦੇ ਮੁਤਾਬਿਕ ਚੱਲਣ ਦੀ ਘਾਟ ਨੇ ਨਵਾਂ ਵਿਵਾਦ ਖੜਾ ਕਰ ਦਿੱਤਾ ਹੈ। ਇਸ ਹਾਦਸੇ ਦੇ ਵਿੱਚ ਸ਼ਾਮਿਲ 21 ਸਾਲਾ ਟਰੱਕ ਡਰਾਈਵਰ Jashanpreet Singh ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਭਾਰਤ ਦਾ ਨਾਗਰਿਕ ਹੈ ਅਤੇ 2022 ਵਿੱਚ ਮੈਕਸੀਕੋ ਅਮਰੀਕਾ ਸਰਹੱਦ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਰ ਕਰਕੇ ਅੰਦਰ ਆਇਆ ਸੀ। ਹੁਣ ਇਸ ਹਾਦਸੇ ਦੇ ਨਾਲ ਉਸ ਦੇ ਉੱਤੇ ਵਾਹਨ ਹੱਤਿਆ ਤੇ ਨਸ਼ੇ ਦੇ ਵਿੱਚ ਡਰਾਈਵਿੰਗ ਦੇ ਗੰਭੀਰ ਇਲਜ਼ਾਮ ਲੱਗੇ ਹੋਏ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀ deportation ਅਤੇ ਸਖਤ ਸਰਹੱਦੀ ਨੀਤੀਆਂ ਦੀ ਮੰਗ ਉੱਠ ਰਹੀ ਹੈ, ਜਦਕਿ ਪੰਜਾਬੀ ਭਾਈਚਾਰੇ ਦੇ ਵਿੱਚ ਇਹ ਘਟਨਾ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਫਲੋਰੀਡਾ ਦੇ ਵਿੱਚ Harjinder Singh ਦੀ ਗਲਤੀ ਦੇ ਕਾਰਨ ਵਾਪਰੇ ਸੜਕ ਹਾਦਸੇ ਤੋਂ ਬਾਅਦ ਪੰਜਾਬੀ ਟਰੱਕ ਡਰਾਈਵਰਾਂ ਦੇ ਨਾਲ ਜੁੜੀਆਂ ਚਿੰਤਾਵਾਂ ਵਧੀਆਂ ਨੇ। ਅਮਰੀਕੀ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ Harjinder Singh ਨੂੰ ਅੰਗਰੇਜ਼ੀ ਤੇ ਰੋਡ ਟੈਸਟ ਦੇ ਵਿੱਚ ਅਸਫਲ ਹੋਣ ਦੇ ਬਾਵਜੂਦ ਕੈਲੀਫੋਰਨੀਆ ਦੇ ਵਿੱਚ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਮਿਲ ਗਿਆ ਸੀ, ਜੋ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਖਾਮੀਆਂ ਨੂੰ ਉਜਾਗਰ ਕਰਦੀਆਂ ਨੇ। ਪਰ ਹੁਣ ਸਾਰਿਆਂ ਦੀ ਸੂਈ ਆ ਕੇ Jashanpreet Singh ਤੇ ਅਟਕ ਗਈ ਹੈ। ਹੋਵੇ ਵੀ ਕਿਉਂ ਨਾ, ਆਖਿਰਕਾਰ ਅਜਿਹੇ ਡਰਾਈਵਰਾਂ ਨੂੰ ਬਿਨਾਂ ਸੋਚੇ ਸਮਝੇ ਸਰਕਾਰਾਂ ਕਿਵੇਂ ਗੱਡੀ ਚਲਾਉਣ ਦਾ ਲਾਇਸੈਂਸ ਦੇ ਦਿੰਦੀਆਂ ਨੇ, ਜੋ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਸੜਕਾਂ ਤੇ ਲੋਕਾਂ ਦੀਆਂ ਜਾਨਾਂ ਦੇ ਨਾਲ ਖੇਡਦੇ ਨੇ। Jashanpreet Singh ਵੀ Harjinder Singh ਵਾਂਗ ਸਾਲ 2022 ਵਿੱਚ ਭਾਰਤ ਤੋਂ ਡੌਂਕੀ ਲਗਾ ਕੇ ਅਮਰੀਕਾ ਆਇਆ ਸੀ। ਇੱਥੇ ਆ ਕੇ ਉਸ ਨੂੰ ਵੀ Harjinder Singh ਵਾਂਗ ਪਹਿਲਾਂ ਗ੍ਰਿਫਤਾਰ ਕੀਤਾ ਗਿਆ, ਬਾਅਦ ਦੇ ਵਿੱਚ ਪੁਲਿਸ ਨੇ ਛੱਡ ਦਿੱਤਾ। ਮੌਜੂਦਾ ਸਮੇਂ ਦੇ ਵਿੱਚ ਉਹ ਯੂਬਾ ਸਿਟੀ ਵਿੱਚ ਰਹਿੰਦਾ ਹੈ। ਫੈਡਰਲ ਇਮੀਗ੍ਰੇਸ਼ਨ ਅਤੇ ਕਸਟਮਜ਼ ਇਨਫੋਰਸਮੈਂਟ ਅਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਮੁਤਾਬਿਕ ਉਸ ਨੂੰ ਮਾਰਚ 2022 ਦੇ ਵਿੱਚ ਕੈਲੀਫੋਰਨੀਆ ਦੇ ਅਲਸੈਂਟਰੋ ਸੈਕਟਰ ਦੇ ਵਿੱਚ ਬਾਰਡਰ ਪੈਟਰੋਲ ਏਜੰਟਾਂ ਨੇ ਗ੍ਰਿਫਤਾਰ ਵੀ ਕੀਤਾ ਸੀ। ਬਾਈਡਨ ਪ੍ਰਸ਼ਾਸਨ ਨੇ ਉਸ ਨੂੰ ਗ੍ਰਿਫਤਾਰੀ ਤੋਂ ਬਚਾਉਣ ਵਾਲੀ ਅਲਟਰਨੇਟਿਵ ਟੂ ਡਿਟੈਂਸ਼ਨ ਪਾਲਿਸੀ ਅਧੀਨ ਛੱਡ ਦਿੱਤਾ, ਜਿਸ ਦੇ ਵਿੱਚ ਉਸ ਨੂੰ ਇਮੀਗ੍ਰੇਸ਼ਨ ਸੁਣਵਾਈ ਦੀ ਉਡੀਕ ਤੱਕ ਅਮਰੀਕਾ ਵਿੱਚ ਰਹਿਣ ਦੀ ਇਜਾਜ਼ਤ ਵੀ ਮਿਲ ਗਈ। ਫੌਕਸ ਨਿਊਜ਼ ਨੇ Jashanpreet Singh ਦੀ ਇੱਕ ਤਸਵੀਰ ਸਾਂਝੀ ਵੀ ਕੀਤੀ ਹੈ। Jashanpreet Singh ਨੇ ਅਮਰੀਕਾ ਪਹੁੰਚਣ ਤੋਂ ਬਾਅਦ ਟਰੱਕ ਡਰਾਈਵਿੰਗ ਦਾ ਕੰਮ ਸ਼ੁਰੂ ਕੀਤਾ ਅਤੇ ਯੂਬਾ ਸਿਟੀ ਦੇ ਵਿੱਚ ਉਹ ਰਹਿਣ ਲੱਗਾ, ਜੋ ਭਾਰਤੀ ਇਮੀਗ੍ਰੈਂਟਸ ਦੇ ਲਈ ਇੱਕ ਟਰੱਕਿੰਗ ਹੱਬ ਹੈ। ਅਧਿਕਾਰੀਆਂ ਦੇ ਮੁਤਾਬਿਕ ਉਸ ਨੂੰ ਅੰਗਰੇਜ਼ੀ ਟੈਸਟ ਤੇ ਰੋਡ ਸਾਈਨ ਟੈਸਟ ਦੇ ਵਿੱਚ ਅਸਫਲ ਹੋਣ ਦੇ ਬਾਵਜੂਦ ਕੈਲੀਫੋਰਨੀਆ ਦੇ ਵਿੱਚ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਮਿਲ ਗਿਆ, ਠੀਕ ਜਿਵੇਂ Harjinder Singh ਨੂੰ ਵੀ ਜਾਰੀ ਹੋਇਆ ਸੀ। ਹੁਣ ICE ਨੇ ਉਸ ਦੇ ਉੱਤੇ ਡਿਟੇਨਰ ਲਾਗੂ ਕਰ ਦਿੱਤਾ ਹੈ ਅਤੇ ਅਦਾਲਤੀ ਕਾਰਵਾਈ ਖਤਮ ਹੋਣ ਤੋਂ ਬਾਅਦ ਉਸ ਨੂੰ ਡਿਪੋਰਟ ਕੀਤਾ ਜਾਵੇਗਾ, ਪਰ ਉਸ ਤੋਂ ਪਹਿਲਾਂ ਉਸ ਨੂੰ ਬਣਦੀ ਸਜ਼ਾ ਭੁਗਤਣੀ ਪਵੇਗੀ।
ਇਸ ਸਮੇਂ Jashanpreet Singh ਨੂੰ ਵੈਸਟ ਵੈਲੀ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਹੋਇਆ ਹੈ ਅਤੇ ਅਦਾਲਤੀ ਪੇਸ਼ੀ ਦੀ ਹੁਣ ਉਹ ਉਡੀਕ ਕਰ ਰਿਹਾ ਹੈ। ਪੁਲਿਸ ਦੇ ਮੁਤਾਬਿਕ Jashanpreet Singh ਹਾਦਸੇ ਦੇ ਸਮੇਂ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਚੂਰ ਸੀ। ਉਸਨੇ ਹਾਈਵੇ ਤੇ ਖੜੀਆਂ ਗੱਡੀਆਂ ਨੂੰ ਪਿੱਛੋਂ ਜ਼ੋਰਦਾਰ ਟੱਕਰ ਮਾਰੀ, ਜਿਸ ਕਰਕੇ ਮੌਕੇ ਤੇ ਹੀ ਤਿੰਨ ਲੋਕਾਂ ਦੀ ਮੌਤ ਹੋ ਗਈ। ਇਸ ਹਾਦਸੇ ਵਿੱਚ ਚਾਰ ਸੈਮੀ ਟਰੱਕ, ਦੋ ਪਿਕਅਪ ਟਰੱਕ ਅਤੇ ਦੋ ਕਾਰਾਂ ਸ਼ਾਮਿਲ ਸਨ। ਇਸ ਹਾਦਸੇ ਦੇ ਦੌਰਾਨ ਕਈ ਲੋਕ ਜ਼ਖਮੀ ਵੀ ਹੋਏ ਨੇ। ਜਸ਼ਨਪ੍ਰੀਤ ਨੂੰ ਹਾਲੇ ਆਪਣਾ ਕੋਈ ਵਕੀਲ ਨਹੀਂ ਮਿਲਿਆ ਅਤੇ ਪਹਿਲੀ ਅਦਾਲਤੀ ਪੇਸ਼ੀ ਜਲਦੀ ਹੋਵੇਗੀ। ਆਉਂਦੇ ਦਿਨਾਂ ਵਿੱਚ ਇਹ ਮਾਮਲਾ ਹੋਰ ਸੁਰਖੀਆਂ ਬਣੇਗਾ, ਕਿਉਂਕਿ ਟਰੰਪ ਸਰਕਾਰ ਪਹਿਲਾਂ ਹੀ ਇਹਨਾਂ ਹਾਦਸਿਆਂ ਪਿੱਛੇ ਕੈਲੀਫੋਰਨੀਆ ਦੀ ਸਰਕਾਰ ਨੂੰ ਜ਼ਿੰਮੇਵਾਰ ਮੰਨ ਰਹੀ ਹੈ, ਕਿਉਂਕਿ ਕੈਲੀਫੋਰਨੀਆ ਵਿੱਚ Harjinder Singh ਅਤੇ ਜਸ਼ਨਪ੍ਰੀਤ ਵਰਗੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਸਾਨੀ ਦੇ ਨਾਲ ਜਿੱਥੇ ਡਰਾਈਵਿੰਗ ਲਾਇਸੈਂਸ ਮਿਲ ਜਾਂਦਾ ਹੈ, ਉੱਥੇ ਹੀ ਇੱਥੋਂ ਦੀਆਂ ਸੈਂਚੁਰੀ ਨੀਤੀਆਂ ਵੀ ਪ੍ਰਵਾਸੀਆਂ ਦਾ ਬਚਾਅ ਕਰ ਲੈਂਦੀਆਂ ਨੇ। ਪਰ ਹੁਣ ਪੰਜਾਬੀ ਟਰੱਕ ਡਰਾਈਵਰਾਂ ਦੇ ਹੱਥੋਂ ਸੜਕ ਹਾਦਸੇ ਵਧਣ ਦੇ ਨਾਲ ਇਹ ਮਾਮਲਾ ਹੋਰ ਗਰਮਾਵੇਗਾ ਅਤੇ ਇਸ ਦਾ ਸੇਕ ਕੈਲੀਫੋਰਨੀਆ ਸਰਕਾਰ ਦੇ ਸਣੇ ਪੰਜਾਬੀ ਟਰੱਕ ਡਰਾਈਵਰਾਂ ਨੂੰ ਵੀ ਲੱਗੇਗਾ।